ਦਿੱਲੀ ਦੇ ਕੋਲ ਇੱਕ ਜਲਾਲਾਬਾਦ ਲੋਹਾਰੀ ਕਸਬਾ ਸੀ। ਉੱਥੇ ਦਾ ਸੈਯਦ ਜਿਹੜਾ ਸੀਗਾ, ਉਹ ਲੋਕਾਂ ਤੇ ਬਹੁਤ ਜ਼ੁਲਮ ਕਰਦਾ ਸੀਗਾ। ਇੱਕ ਵਾਰ ਉਹਨੇ ਕਿਸੇ ਬਾਹਮਣ ਦੀ ਧੀ ਚੱਕ ਲਈ। ਸਾਰੇ ਪਾਸਿਓਂ ਜਵਾਬ ਮਿਲਣ ਤੇ ਜਦੋਂ ਸਰਦਾਰ ਬਘੇਲ ਸਿੰਘ ਜੀ ਕੋਲੇ ਗਿਆ, ਤਾਂ ਉਹਨਾਂ ਨੇ ਜਦੇ ਜਲਾਲਾਬਾਦ ਤੇ ਚੜ੍ਹਾਈ ਕਰਤੀ। ਹਸਨ ਖਾਂ ਕਿਲੇ 'ਚ ਲੁਕਿਆ ਬੈਠਾ ਸੀ। ਜਦੋਂ ਸਿੰਘਾਂ ਨੇ ਕਿਲੇ ਤੇ ਹਮਲਾ ਕੀਤਾ, ਕਹਿੰਦੇ ਨਜ਼ਾਰਾ ਇਹ ਬਣ ਗਿਆ ਜਿਵੇਂ ਸ਼ੇਰਾਂ ਦੀ ਟੁਕੜੀ ਹਿਰਨਾਂ ਦੀ ਡਾਰ ਉੱਤੇ ਟੁੱਟ ਕੇ ਪੈ ਜਾਵੇ ਤੇ ਇਹਨਾਂ ਨੂੰ ਧਰਤੀ ਵਿਹਲ ਨਾ ਦਿੰਦੀ ਹੋਏ। ਜੇ ਕਿਸੇ ਇੱਕ ਵੀ ਤੁਰਕ ਨੇ ਸ਼ਸਤਰ ਫੜ ਕੇ ਮੁਕਾਬਲਾ ਕਰਨ ਦੀ ਦਲੇਰੀ ਕੀਤੀ, ਤਾਂ ਅਗਲੇ ਹੀ ਪਲ ਉਸ ਦਾ ਸਿਰ ਧੜ ਤੋਂ ਮਾਨੋ ਕੋਹ ਦੂਰ ਜਾ ਕੇ ਡਿੱਗਦਾ। ਜਦ ਤੁਰਕਾਂ ਦਾ ਕੋਈ ਚਾਰਾ ਨਾ ਚੱਲਿਆ, ਤਾਂ ਉਹਨਾਂ ਸੋਚਿਆ ਕਿ ਕਿਲੇ ਦੇ ਦਰਵਾਜ਼ੇ ਅੰਦਰੋਂ ਭੇੜ ਲਏ ਜਾਣ, ਪਰ ਉਹ ਦਰ ਸਿੰਘਾਂ ਨੇ ਭੇੜਨ ਨਾ ਦਿੱਤੇ, ਜਾਂ ਕਹਿ ਲਓ ਦਰਵਾਜ਼ੇ ਆਪ ਹੀ ਨਾ ਭੇੜੇ। "ਤੇ ਦਰਵਾਜ਼ੇ ਕਿਉਂ ਨਹੀਂ ਬੰਦ ਕੀਤੇ ਜਾ ਰਹੇ?" ਫੌਜਦਾਰ ਚੀਕਿਆ। "ਹੋ ਨਹੀਂ ਰਹੇ ਫੌਜਦਾਰ ਜੀ," ਦਰਵਾਜ਼ੇ ਨੂੰ ਧੱਕ ਰਹੇ ਮੁਗਲ ਸਿਪਾਹੀਆਂ ਦੀਆਂ ਆਵਾਜ਼ਾਂ ਆਈਆਂ। "ਆਪ ਆਵੇ ਨਾ ਹੇਠਾਂ, ਪਤਾ ਲੱਗੇ ਕਿ ਅਗਲਿਆਂ ਕੀ ਕਹਿਰ ਗੁਜ਼ਾਰ ਦਿੱਤਾ ਹੈ।" ਕਿਲੇ ਦੇ ਦਰ ਭੇੜਨ ਲਈ ਗਹਿ-ਗੱਚ ਹੋ ਰਹੇ ਸਿਪਾਹੀਆਂ ਵਿੱਚੋਂ ਇੱਕ ਹੋਰ ਹੌਲੀ ਦੇਣੇ ਬੋਲਿਆ। "ਕੀ ਤੁਸੀਂ ਮਰ ਗਏ ਹੋ ਸਾਰੇ?" ਫੌਜਦਾਰ ਫੇਰ ਚੀਕਿਆ। "ਲਾਸ਼ਾਂ ਦਾ ਢੇਰ ਲੱਗ ਗਿਆ ਹੈ ਦਰਵਾਜ਼ਿਆਂ ਦੇ ਵਿਚਾਲੇ ਫੌਜਦਾਰ ਜੀ, ਜਰਾ ਹੇਠਾਂ ਆ ਕੇ ਤਾਂ ਦੇਖੋ।" ਫੌਜਦਾਰ ਚੁੱਪ ਹੋ ਗਿਆ।